ਲੱਗ ਗਈ ਨਜ਼ਰ ਪੰਜਾਬ ਸਾਡੇ ਨੂੰ, ਜੋ ਸੀ ਹਰਿਆ ਭਰਿਆ। ਦੋਸ਼ ਕੀ ਦਈਏ ਜੀ, ਕੀਹਨੂੰ ਕਹੀਏ, ਜੋ ਕੁਦਰਤ ਨੇ ਕਰਿਆ। ਦੋਸ਼ ਕੀ ਦਈਏ, ਕੀਹਨੂੰ ਕਹੀਏ, ਜੋ ਕੁਦਰਤ ਨੇ ਕਰਿਆ। ਓਏ ਵਿੱਚ ਘਰਾਂ ਦੇ ਘਿਰ ਗਏ ਲੋਕੀ, ਤੜਫੇ ਜਿੰਦ ਨਿਮਾਣੀ। ਮੱਝਾਂ ਗਾਵਾਂ ਤੂੜੀ ਪੱਠਾ ਰੋੜ੍ਹ ਲੈ ਗਿਆ ਪਾਣੀ। ਮੱਝਾਂ ਗਾਵਾਂ ਤੂੜੀ ਪੱਠਾ ਰੋੜ੍ਹ ਲੈ ਗਿਆ ਪਾਣੀ। ਓਏ ਬੱਚੇ ਰੁੜ੍ਹ ਗਏ, ਮਾਵਾਂ ਰੋਵਣ, ਬੱਚੇ ਰੁੜ੍ਹ ਗਏ, ਮਾਵਾਂ ਰੋਵਣ, ਕੀਹਨੂੰ ਦੱਸਣ ਦੁੱਖੜੇ। ਬਿਪਤਾ ਵੇਲੇ ਕੋਈ ਨਹੀਂ ਖੜ੍ਹਦਾ, ਵਿਰਲਾ ਈ ਕੋਈ ਅੱਪੜੇ। ਬਿਪਤਾ ਵੇਲੇ ਕੋਈ ਨਹੀਂ ਖੜ੍ਹਦਾ, ਵਿਰਲਾ ਈ ਕੋਈ ਅੱਪੜੇ। ਓਏ ਬਾਪੂ ਲਾਹ ਲਾ ਸਿਰ ਤੋਂ ਪਰਨਾ, ਬਾਪੂ ਸਿੱਟੇ ਲਾਹ ਲਾ ਪਰਨਾ, ਕਹਿੰਦਾ ਉਲਝ ਗਈ ਤਾਣੀ। ਮੱਝਾਂ ਗਾਵਾਂ ਤੂੜੀ ਪੱਠਾ ਰੋੜ੍ਹ ਲੈ ਗਿਆ ਪਾਣੀ। ਮੱਝਾਂ ਗਾਵਾਂ ਤੂੜੀ ਪੱਠਾ ਰੋੜ੍ਹ ਲੈ ਗਿਆ ਪਾਣੀ। ਓਏ ਬੰਦ ਸਕੂਲ ਤੇ ਕਾਲਜ ਹੋ ਗਏ, ਬੰਦ ਸਕੂਲ ਤੇ ਕਾਲਜ ਹੋ ਗਏ, ਹੋ ਗਈ ਬੰਦ ਪੜ੍ਹਾਈ। ਬੰਨ੍ਹਾਂ ਉੱਤੇ ਬੈਠੇ ਨਿਆਣੇ ਜਾਂਦੇ ਨੇ ਕੁਰਲਾਈ। ਬੰਨ੍ਹਾਂ ਉੱਤੇ ਬੈਠੇ ਨਿਆਣੇ ਜਾਂਦੇ ਨੇ ਕੁਰਲਾਈ। ਦੁੱਧ ਰਿੜਕਦੀ ਰੁੜ੍ਹ ਗਈ ਮਾਤਾ, ਦੁੱਧ ਰਿੜਕਦੀ ਰੁੜ੍ਹ ਗਈ ਮਾਤਾ, ਰਹਿ ਗਈ ਵਿੱਚ ਮਧਾਣੀ। ਮੱਝਾਂ ਗਾਵਾਂ ਤੂੜੀ ਪੱਠਾ ਰੋੜ੍ਹ ਲੈ ਗਿਆ ਪਾਣੀ। ਮੱਝਾਂ ਗਾਵਾਂ ਤੂੜੀ ਪੱਠਾ ਰੋੜ੍ਹ ਲੈ ਗਿਆ ਪਾਣੀ। ਹੈ ਪੰਜਾਬ ਦੇ ਯੋਧੇ ਮੇਰੇ ਜੋ ਸਦੀਆਂ ਤੋਂ ਲੜਦੇ। ਹੈ ਪੰਜਾਬ ਦੇ ਯੋਧੇ ਮੇਰੇ ਜੋ ਸਦੀਆਂ ਤੋਂ ਲੜਦੇ। ਭੀੜ ਪਵੇ ਜੇ ਕਿਸੇ ਕੌਮ ਤੇ, ਆਣ ਬਰਾਬਰ ਖੜ੍ਹਦੇ। ਭੀੜ ਪਵੇ ਜੇ ਕਿਸੇ ਕੌਮ ਤੇ, ਆਣ ਬਰਾਬਰ ਖੜ੍ਹਦੇ। ਓਏ ਸੱਤ ਸਮੁੰਦਰੋਂ ਪਾਰ ਹੋ ਜਾਂਦੇ, ਸੱਤ ਸਮੁੰਦਰੋਂ ਪਾਰ ਹੋ ਜਾਂਦੇ, ਜਿਨ੍ਹਾਂ ਰਮਜ਼ ਪਛਾਣੀ। ਮੱਝਾਂ ਗਾਵਾਂ ਤੂੜੀ ਪੱਠਾ ਰੋੜ੍ਹ ਲੈ ਗਿਆ ਪਾਣੀ। ਮੱਝਾਂ ਗਾਵਾਂ ਤੂੜੀ ਪੱਠਾ ਰੋੜ੍ਹ ਲੈ ਗਿਆ ਪਾਣੀ। ਓਏ ਆਏ ਸਾਲ ਹੀ ਸਾਨੂੰ ਇਹਦਾ ਝੋਰਾ ਵੱਢ ਵੱਢ ਖਾਂਦਾ। ਬੀਜਿਆ ਜੋ ਜੋ ਇਕੱਠਾ ਕੀਤਾ, ਸਾਰਾ ਰੋੜ੍ਹ ਲੈ ਜਾਂਦਾ। ਬੀਜਿਆ ਜੋ ਜੋ ਇਕੱਠਾ ਕੀਤਾ, ਸਾਰਾ ਰੋੜ੍ਹ ਲੈ ਜਾਂਦਾ। ਓਏ ਕੋਠੇ ਢਾਹ ਕੇ ਢੇਰੀ ਕਰਤੇ, ਕੋਠੇ ਢਾਹ ਢਾਹ ਢੇਰੀ ਕਰਤੇ, ਨਾ ਛੱਡੀ ਕੋਈ ਟਾਹਣੀ। ਮੱਝਾਂ ਗਾਵਾਂ ਤੂੜੀ ਪੱਠਾ ਰੋੜ੍ਹ ਲੈ ਗਿਆ ਪਾਣੀ। ਮੱਝਾਂ ਗਾਵਾਂ ਤੂੜੀ ਪੱਠਾ ਰੋੜ੍ਹ ਲੈ ਗਿਆ ਪਾਣੀ। ਮੱਝਾਂ ਗਾਵਾਂ ਤੂੜੀ ਪੱਠਾ ਓਏ ਰੋੜ੍ਹ ਲੈ ਗਿਆ ਪਾਣੀ।